ਹੋਰ ਇੱਕ ਨੁਕਸਾ ਤੁਸੀਂ ਜਿਵੇਂ ਬੀਬੀਆਂ ਨੂੰ luecorrehea ਚਲੋ ਆ ਜਾਂਦਾ ਨਾ, luecorrhea ਪਾਣੀ ਪੈਣ ਦੀ ਪ੍ਰੋਬਲਮ ਹੁੰਦੀ ਆ ਬੀਬੀਆਂ ਨੂੰ,
ਔਰਤਾਂ ਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ
ਜੀ, luecorrhea ਵਗੈਰਾ ਦੀ ਆ ਜਾਂਦੀ ਆ। ਉਹਦੇ ਵਿੱਚ ਤਾਂ ਬਿਲਕੁਲ ਸੌਖਾ ਜਿਹਾ ਕੰਮ ਹੈ। ਇੱਕ ਇੱਕ ਹੁੰਦਾ ਲਸੂੜਾ, ਇੱਕ ਹੁੰਦੀ ਹੈ ਲਸੂੜੀ।
ਹੂੰ
ਲਸੂੜੀ ਦਾ ਛੋਟਾ ਬੀਜ ਹੁੰਦਾ। ਲਸੂੜੀ ਦਾ ਤੁਸੀਂ ਪਾਈਆ ਕੁ ਲੈ ਲਓ, ਅੱਧਾ ਕਿਲੋ ਲੈ ਲਓ, ਉਹਨੂੰ ਕੁੱਟ ਕੇ ਬਿਲਕੁਲ ਪਾਊਡਰ ਉਹਦਾ ਕਪੜ ਛਾਣ ਕੱਢ ਕੇ ਰੱਖ ਲਓ। ਅੱਧਾ ਅੱਧਾ ਚਮਚ ਸਵੇਰੇ ਸ਼ਾਮ ਦੇ ਦਿਓ, ਤਾਜ਼ੇ ਪਾਣੀ ਨਾਲ ਜਾਂ ਕੱਚੀ ਲੱਸੀ ਨਾਲ ਜਾਂ ਖੱਟੀ ਲੱਸੀ ਨਾਲ ਦੇ ਦਿਓ, luecorrhea ਖਤਮ ਹੋ ਜਾਂਦਾ।
ਬਾ ਇੰਨੀ ਕੁ ਗੱਲ,
ਇੱਕ ਇੱਕ ਚੀਜ਼ ਨਾਲ, ਇੱਕੋ ਚੀਜ਼ ਨਾਲ।
ਇੱਕੋ ਚੀਜ਼ ਨਾਲ।
ਜੇ ਹੋਰ ਇਸ ਤੋਂ ਅੱਗੇ ਆਉਣਾ, ਤੁਸੀਂ fitkari ਲੈ ਲਓ, fitkari ਖਿੱਲ ਕਰ ਲਓ, ਖਿੱਲ ਕਰਕੇ ਸੌ ਗ੍ਰਾਮ fitkari ਲੈ ਲਓ, ਪੰਜਾਹ ਗ੍ਰਾਮ ਉਹਦੇ ਵਿੱਚ ਤੁਸੀਂ ਗੇਰੂ ਮਿੱਟੀ ਹੁੰਦੀ ਆ ਲਾਲ ਡਲੀ, ਪੰਜਾਹ ਗ੍ਰਾਮ ਉਹ ਪਾ ਲਓ। ਇਹਨਾਂ ਨੂੰ ਸਾਰੇ ਨੂੰ ਮਿਕਸ ਕਰਕੇ ਚਮਚ ਦੀ ਇੱਕ ਡੰਡੀ ਸਵੇਰੇ ਇੱਕ ਸ਼ਾਮ ਨੂੰ ਕੱਚੀ ਲੱਸੀ ਨਾਲ, ਖੱਟੀ ਲੱਸੀ ਨਾਲ, ਜਿਹਦੇ ਨਾਲ ਮਰਜ਼ੀ ਲੈ ਲਓ। ਇੰਨੇ ਬਹੁਤ ਆ।
ਜੜ੍ਹ ਤੋਂ ਖਤਮ।
ਇਹ ਤਾਂ ਤੁਹਾਨੂੰ ਪਹਿਲੇ ਪੰਦਰਾਂ ਦਿਨ ਚ ਹੀ ਪਤਾ ਲੱਗ ਜਾਣਾ ਵੀ ਕੀ ਹੋ ਗਿਆ।
ਹੂੰ ਔਰਤਾਂ ਦੀ ਦਿੱਕਤਾਂ ਵੀ ਕਾਫੀ ਵੱਧ ਗਈਆਂ ਨਾ ਅੱਜ ਕੱਲ੍ਹ, pcod, luecorrhea.
ਖਾਣਾ ਪੀਣਾ ਕਿਹੋ ਜਿਹਾ, ਖਾਣਾ ਪੀਣਾ ਕਿਹੋ ਜਿਹਾ, ਖਾਣਾ ਪੀਣਾ ਖਰਾਬ ਕਰਦਾ।
ਦੱਸ ਦੋ ਨਾ ਵੀ ਜਿਹੜਾ ਇਹ ਵੀਡੀਓ ਔਰਤਾਂ ਦੇਖ ਰਹੀਆਂ, ਉਹ ਕਿਸ ਤਰੀਕੇ ਨਾਲ ਇਹਨਾਂ ਦਿੱਕਤਾਂ ਤੋਂ ਬਚ ਸਕਦੇ।
ਦੇਖੋ, ਫਾਸਟ ਫੂਡ ਬੰਦ ਕਰਨ ਉਹ, ਫਾਸਟ ਫੂਡ ਬੰਦ ਕਰਨ।
ਸਭ ਤੋਂ ਪਹਿਲਾਂ
ਗਰਮ ਚੀਜ਼ ਨਹੀਂ ਖਾਣੀ ਉਹਨਾਂ ਨੇ। ਗਰਮ ਚੀਜ਼ ਖਾਣਗੇ ਤਾਂ ਫੇਰ ਉਹਨਾਂ ਦੇ ਪ੍ਰੋਬਲਮ ਆਉਣੀ ਹੀ ਆਉਣੀ ਆ। ਗਰਮ ਚੀਜ਼ ਦੇ ਵਿੱਚ ਨਾ ਉਹ ਕਾਜੂ ਖਾਣ, ਅਖਰੋਟ ਹੋ ਗਿਆ, ਪਿਸਤਾ ਹੋ ਗਿਆ, ਖਜੂਰ, ਮੁਨੱਕਾ, ਛੁਹਾਰੇ, ਅੰਡਾ, ਮੱਛੀ, ਚਾਹ ਦੇ ਵਿੱਚ ਲੌਂਗ, ਅਦਰਕ, ਦਾਲਚੀਨੀ ਪਾ ਪਾ ਜਿਹੜੀ ਪੀਣੀ ਆ ਉਹ ਵੀ ਬੰਦ। ਇਹ ਚੀਜ਼ਾਂ ਜਿਹੜੀਆਂ ਗਰਮ ਨੇ ਇਹ ਬੰਦ ਕਰਨੀਆਂ ਪੈਣਗੀਆਂ
ਜਿਹਨੂੰ ਹੈ ਦਿੱਕਤ, ਤੇ ਜਿਹੜੀ ਦਿੱਕਤ ਕਿਸੇ ਨੂੰ, ਜਿਵੇਂ ਛੋਟੀਆਂ ਕੁੜੀਆਂ ਨੇ, ਉਹਨਾਂ ਨੂੰ ਕੋਈ ਹਜੇ ਦਿੱਕਤ ਨਹੀਂ ਹੈ, ਬਟ ਉਹ ਕਿੱਦਾਂ ਇਹ ਤੋਂ ਬਚ ਸਕਦੇ ਆ, ਬਚਾਅ ਕਿੱਦਾਂ ਕਰ ਸਕਦੇ?
ਜਿਨ੍ਹਾਂ ਨੂੰ ਇਹ ਦਿੱਕਤ ਆ। ਬਸ ਇਹੀ ਚੀਜ਼ਾਂ ਤੋਂ ਜਿਹੜੀਆਂ ਉਹਨਾਂ ਨੂੰ ਜਿਹੜੀਆਂ ਉਹਨਾਂ ਦੇ ਵਾਸਤੇ ਨਹੀਂ ਬਣੀਆਂ, ਤਾਂ ਮਾਵਾਂ ਨੂੰ ਵੀ ਚਾਹੀਦਾ ਵੀ ਇਹਨਾਂ ਦੀ ਖੁਰਾਕ ਕਿਹੜੀ ਆ, ਉਹ ਉਹਨਾਂ ਚੀਜ਼ਾਂ ਤੋਂ, ਫਾਸਟ ਫੂਡ ਤੋਂ ਬਚਾ ਕੇ ਰੱਖਣ ਉਹਨਾਂ ਨੂੰ।
ਮੈਂ ਫਾਸਟ ਫੂਡ ਤੋਂ ਬਚ,
ਫਾਸਟ ਫੂਡ ਹੀ ਸਾਰੇ ਤਕੜੀ ਜ਼ਹਿਰ ਆ। ਹੋਰ ਇੱਕ ਨੁਕਸਾ ਤੁਸੀਂ ਜਿਵੇਂ ਬੀਬੀਆਂ ਨੂੰ luecorrhea ਚਲੋ ਆ ਜਾਂਦਾ ਨਾ, luecorrhea ਪਾਣੀ ਪੈਣ ਦੀ ਪ੍ਰੋਬਲਮ ਹੁੰਦੀ ਆ ਬੀਬੀਆਂ ਨੂੰ
ਔਰਤਾਂ ਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ।
ਜੀ, luecorrhea ਵਗੈਰਾ ਦੀ ਆ ਜਾਂਦੀ ਆ। ਉਹਦੇ ਵਿੱਚ ਤਾਂ ਬਿਲਕੁਲ ਸੌਖਾ ਜਿਹਾ ਕੰਮ ਹੈ। ਇੱਕ ਇੱਕ ਹੁੰਦਾ ਲਸੂੜਾ, ਇੱਕ ਹੁੰਦੀ ਹੈ ਲਸੂੜੀ।
ਹੂੰ
ਲਸੂੜੀ ਦਾ ਛੋਟਾ ਬੀਜ ਹੁੰਦਾ। ਲਸੂੜੀ ਦਾ ਤੁਸੀਂ ਪਾਈਆ ਕੁ ਲੈ ਲਓ, ਅੱਧਾ ਕਿਲੋ ਲੈ ਲਓ, ਉਹਨੂੰ ਕੁੱਟ ਕੇ ਬਿਲਕੁਲ ਪਾਊਡਰ ਉਹਦਾ ਕਪੜ ਛਾਣ ਕੱਢ ਕੇ ਰੱਖ ਲਓ। ਅੱਧਾ ਅੱਧਾ ਚਮਚ ਸਵੇਰੇ ਸ਼ਾਮ ਦੇ ਦਿਓ, ਤਾਜ਼ੇ ਪਾਣੀ ਨਾਲ ਜਾਂ ਕੱਚੀ ਲੱਸੀ ਨਾਲ ਜਾਂ ਖੱਟੀ ਲੱਸੀ ਨਾਲ ਦੇ ਦਿਓ, luecorrhea ਖਤਮ ਹੋ ਜਾਂਦਾ।
ਬਾ ਇੰਨੀ ਕੁ ਗੱਲ,
ਇੱਕ ਇੱਕ ਚੀਜ਼ ਨਾਲ, ਇੱਕੋ ਚੀਜ਼ ਨਾਲ।
ਇੱਕੋ ਚੀਜ਼ ਨਾਲ।
ਜੇ ਹੋਰ ਇਸ ਤੋਂ ਅੱਗੇ ਆਉਣਾ, ਤੁਸੀਂ fitkari ਲੈ ਲਓ, fitkari ਖਿੱਲ ਕਰ ਲਓ, ਖਿੱਲ ਕਰਕੇ ਸੌ ਗ੍ਰਾਮ fitkari ਲੈ ਲਓ, ਪੰਜਾਹ ਗ੍ਰਾਮ ਉਹਦੇ ਵਿੱਚ ਤੁਸੀਂ ਗੇਰੂ ਮਿੱਟੀ ਹੁੰਦੀ ਆ ਲਾਲ ਡਲੀ, ਪੰਜਾਹ ਗ੍ਰਾਮ ਉਹ ਪਾ ਲਓ।
ਹੂੰ
ਇਹਨਾਂ ਨੂੰ ਸਾਰੇ ਨੂੰ ਮਿਕਸ ਕਰਕੇ ਚਮਚ ਦੀ ਇੱਕ ਡੰਡੀ ਸਵੇਰੇ ਇੱਕ ਸ਼ਾਮ ਨੂੰ ਕੱਚੀ ਲੱਸੀ ਨਾਲ, ਖੱਟੀ ਲੱਸੀ ਨਾਲ, ਜਿਹਦੇ ਨਾਲ ਮਰਜ਼ੀ ਲੈ ਲਓ। ਇੰਨੇ ਬਹੁਤ ਆ।
ਜੜ੍ਹ ਤੋਂ ਖਤਮ।
ਇਹ ਤਾਂ ਤੁਹਾਨੂੰ ਪਹਿਲੇ ਪੰਦਰਾਂ ਦਿਨ ਚ ਹੀ ਪਤਾ ਲੱਗ ਜਾਣਾ ਵੀ ਕੀ ਹੋ ਗਿਆ।
ਹੂੰ ਔਰਤਾਂ ਦੀ ਦਿੱਕਤਾਂ ਵੀ ਕਾਫੀ ਵੱਧ ਗਈਆਂ ਨਾ ਅੱਜ ਕੱਲ੍ਹ, pcod, luecorrhea.
ਖਾਣਾ ਪੀਣਾ ਕਿਹੋ ਜਿਹਾ, ਖਾਣਾ ਪੀਣਾ ਕਿਹੋ ਜਿਹਾ, ਖਾਣਾ ਪੀਣਾ ਖਰਾਬ ਕਰਦਾ।
ਦੱਸ ਦੋ ਨਾ ਵੀ ਜਿਹੜਾ ਇਹ ਵੀਡੀਓ ਔਰਤਾਂ ਦੇਖ ਰਹੀਆਂ, ਉਹ ਕਿਸ ਤਰੀਕੇ ਨਾਲ ਇਹਨਾਂ ਦਿੱਕਤਾਂ ਤੋਂ ਬਚ ਸਕਦੇ?
ਦੇਖੋ, ਫਾਸਟ ਫੂਡ ਬੰਦ ਕਰਨ ਉਹ, ਫਾਸਟ ਫੂਡ ਬੰਦ ਕਰਨ।
ਸਭ ਤੋਂ ਪਹਿਲਾਂ
ਗਰਮ ਚੀਜ਼ ਨਹੀਂ ਖਾਣੀ ਉਹਨਾਂ ਨੇ। ਗਰਮ ਚੀਜ਼ ਖਾਣਗੇ ਤਾਂ ਫੇਰ ਉਹਨਾਂ ਦੇ ਪ੍ਰੋਬਲਮ ਆਉਣੀ ਹੀ ਆਉਣੀ ਆ। ਗਰਮ ਚੀਜ਼ ਦੇ ਵਿੱਚ ਨਾ ਉਹ ਕਾਜੂ ਖਾਣ, ਅਖਰੋਟ ਹੋ ਗਿਆ, ਪਿਸਤਾ ਹੋ ਗਿਆ, ਖਜੂਰ, ਮੁਨੱਕਾ, ਛੁਹਾਰੇ, ਅੰਡਾ, ਮੱਛੀ, ਚਾਹ ਦੇ ਵਿੱਚ ਲੌਂਗ, ਅਦਰਕ, ਦਾਲਚੀਨੀ ਪਾ ਪਾ ਜਿਹੜੀ ਪੀਣੀ ਆ ਉਹ ਵੀ ਬੰਦ। ਇਹ ਚੀਜ਼ਾਂ ਜਿਹੜੀਆਂ ਗਰਮ ਨੇ, ਇਹ ਬੰਦ ਕਰਨੀਆਂ ਪੈਣਗੀਆਂ
ਜਿਹਨੂੰ ਹੈ ਦਿੱਕਤ।
ਜਿਨ੍ਹਾਂ ਨੂੰ ਇਹ ਦਿੱਕਤ ਆ।
ਤੇ ਜਿਹੜੀ ਦਿੱਕਤ ਕਿਸੇ ਨੂੰ, ਜਿਵੇਂ ਛੋਟੀਆਂ ਕੁੜੀਆਂ ਨੇ, ਉਹਨਾਂ ਨੂੰ ਕੋਈ ਅਜੇ ਦਿੱਕਤ ਨਹੀਂ ਹੈ, ਬਟ ਉਹ ਕਿੱਦਾਂ ਇਹ ਤੋਂ ਬਚ ਸਕਦੇ ਆ, ਬਚਾਅ ਕਿੱਦਾਂ ਕਰ ਸਕਦੇ?
ਬਸ ਇਹੀ ਚੀਜ਼ਾਂ ਤੋਂ ਜਿਹੜੀਆਂ ਉਹਨਾਂ ਨੂੰ ਜਿਹੜੀਆਂ ਉਹਨਾਂ ਦੇ ਵਾਸਤੇ ਨਹੀਂ ਬਣੀਆਂ, ਤਾਂ ਮਾਵਾਂ ਨੂੰ ਵੀ ਚਾਹੀਦਾ ਵੀ ਇਹਨਾਂ ਦੀ ਖੁਰਾਕ ਕਿਹੜੀ ਆ, ਉਹ ਉਹਨਾਂ ਚੀਜ਼ਾਂ ਤੋਂ, ਫਾਸਟ ਫੂਡ ਤੋਂ ਬਚਾ ਕੇ ਰੱਖਣ ਉਹਨਾਂ ਨੂੰ।
ਮੈਂ ਫਾਸਟ ਫੂਡ ਤੋਂ ਬਚ।
ਫਾਸਟ ਫੂਡ ਹੀ ਸਾਰੇ ਤਕੜੀ ਜ਼ਹਿਰ ਆ।